ਕਿੱਦਾਂ ਸ਼ੁਰੂ ਕਰਾਂ ਮੈਂ ਦਿਮਾਗ। ਛੋਟੀ ਉਮਰ 'ਚ ਘਰਦਿਆਂ ਨੇ ਮੈਰਿਜ ਕਰਤੀ ਸੀ। 19 ਕੁ ਸਾਲ ਦੀ ਸੀ ਜਦ ਮੇਰੀ ਮੈਰਿਜ ਕਰਤੀ ਸੀ ਘਰਦਿਆਂ ਨੇ। ਲਾਈਫ 'ਚ ਮੈਂ ਬੜਾ ਸਟਰਗਲ ਕੀਤਾ ਆਪਣੀ 'ਚ। ਹਸਬੈਂਡ ਕੁੱਟਦੇ ਮਾਰਦੇ ਸੀ, ਨਸ਼ਾ ਨੁਸ਼ਾ ਕਰਦੇ ਸੀ।
ਕਿੰਨੀ ਸਪੋਰਟ ਤੁਹਾਨੂੰ ਤੁਹਾਡੇ ਪਤੀ ਦੀ ਮਿਲਦੀ ਹੈ?
ਮੇਰੇ ਖੁਦ ਨਾਲ ਹੋਇਆ ਹੈ ਕਿ ਮੇਰੇ ਹਸਬੈਂਡ ਨੇ ਕਦੇ ਮੇਰਾ ਸਾਥ ਨਹੀਂ ਦਿੱਤਾ।
ਸਿੰਗਲ ਮਦਰ ਲਈ ਨਾ ਸਾਡੀ ਸੁਸਾਇਟੀ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਆ।
ਜਿਵੇਂ ਮੈਂ ਬਾਊਂਸਰ ਲਾਈਨ ਦੇ ਵਿੱਚ ਮਤਲਬ ਜਿੱਦਾਂ ਜੋਬ ਕਰਦੀ ਹਾਂ, ਮੈਨੂੰ ਰਾਤ ਨੂੰ 2-2 ਵੀ ਵੱਜ ਜਾਂਦੇ ਆ, 3-3 ਵੱਜ ਜਾਂਦੇ ਆ। ਕਈ ਵਾਰ ਦੂਰ ਡਿਊਟੀ ਕਰਨੀ ਪੈਂਦੀ ਹੈ ਕਿਉਂਕਿ ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਹੈ, ਰਾਤ ਨੂੰ ਅੱਧੀ ਰਾਤ ਨੂੰ ਆਈ ਹੈ, ਪਤਾ ਨਹੀਂ ਕਿੱਥੋਂ ਆਈ ਹੈ, ਕਿਵੇਂ ਆਈ ਹੈ ਨਾ।
ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਸੋਚਦੇ ਹੋ ਕਿ ਹਾਰ ਗਏ, ਤਾਂ ਇਹ ਵੀ ਜ਼ਰੂਰ ਸੋਚੋ ਕਿ ਸ਼ੁਰੂਆਤ ਕਿਉਂ ਕੀਤੀ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC Punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ। ਜ਼ਿੰਦਗੀ ਦੇ ਵਿੱਚ ਬਹੁਤ ਵਾਰ ਇਦਾਂ ਦੇ ਹਾਲਾਤ ਬਣਦੇ ਨੇ ਜਦੋਂ ਅਸੀਂ ਗਿਵ ਅਪ ਕਰ ਦਿੰਦੇ ਹਾਂ, ਪਰ ਕੁਝ ਅਜਿਹੇ ਮੌਕੇ ਵੀ ਸਾਨੂੰ ਮਿਲਦੇ ਨੇ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹਾਂ। ਬਸ ਉਹੀ ਉਹ ਮੌਕੇ ਹੁੰਦੇ ਨੇ ਜੋ ਸਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਬਣਾਉਂਦੇ ਨੇ। ਜ਼ਿੰਦਗੀ ਦੇ ਵਿੱਚ ਹਰ ਬੰਦਾ ਬੜਾ ਸੰਘਰਸ਼ ਦੇਖਦਾ ਏ, ਪਰ ਖਾਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਅਜੇ ਵੀ ਬਹੁਤ ਸਾਰੀਆਂ ਕੁੜੀਆਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਿਲ ਕਰਨ ਦੇ ਲਈ ਸੰਘਰਸ਼ ਨੂੰ ਝੱਲ ਰਹੀਆਂ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਕਿਸੇ ਵੀ ਖੇਤਰ ਦੀ ਗੱਲ ਕਰੀਏ, ਹਰ ਪਾਸੇ ਕੁੜੀਆਂ ਮੱਲਾਂ ਵੀ ਮਾਰ ਰਹੀਆਂ ਨੇ। ਸੋ ਅੱਜ ਮੇਰੇ ਨਾਲ ਕੁਝ ਉਹ ਪੰਜਾਬ ਦੀਆਂ ਧੀਆਂ ਮੌਜੂਦ ਨੇ ਜਿਨ੍ਹਾਂ ਦੇ ਨਾਲ ਅੱਜ ਅਸੀਂ ਗੱਲ ਕਰਕੇ ਉਹਨਾਂ ਦੀ ਜਰਨੀ ਦੇ ਬਾਰੇ ਜਾਣਾਂਗੇ ਕਿ ਕਿਵੇਂ ਉਹਨਾਂ ਨੇ ਇਸ ਖੇਤਰ ਦੇ ਵਿੱਚ ਸ਼ੁਰੂਆਤ ਕੀਤੀ, ਕਿਉਂਕਿ ਇਹ ਲੜਕੀਆਂ Bouncers ਨੇ। ਇਹਨਾਂ ਦੇ ਵੱਲੋਂ ਜ਼ਿੰਦਗੀ ਦੇ ਵਿੱਚ ਆਈਆਂ ਮੁਸੀਬਤਾਂ ਦਾ ਡਟ ਕੇ ਮੁਕਾਬਲਾ ਵੀ ਕੀਤਾ ਗਿਆ ਹੈ, ਆਪਣੇ ਪਰਿਵਾਰ ਦੇ ਨਾਲ ਖੜਿਆ ਵੀ ਗਿਆ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਇਹ ਕਰਨਾ ਚਾਹੁੰਦੀਆਂ ਸੀ ਉਹ ਕਰ ਵੀ ਰਹੀਆਂ ਨੇ। ਸੋ ਇਹਨਾਂ ਦੀ ਕਹਾਣੀ ਤੁਹਾਨੂੰ ਸਭ ਨੂੰ ਬਹੁਤ ਇਨਸਪਾਇਰ ਕਰੇਗੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ। ਮੇਰੇ ਨਾਲ ਮੌਜੂਦ ਆ ਸੋਨੀਆ, ਪ੍ਰੀਤ ਐਂਡ ਕਿਰਨ। ਸੋ ਸਤਿ ਸ਼੍ਰੀ ਅਕਾਲ ਜੀ, ਸਭ ਦਾ ਬਹੁਤ ਬਹੁਤ ਸਵਾਗਤ ਹੈ PTC Punjabi.
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਾਰੇ?
ਸਤਿ ਸ਼੍ਰੀ ਅਕਾਲ ਜੀ ਮੈਮ।
ਸੋ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੇ ਜਾਣਨਾ ਚਾਹਾਂਗੀ, ਮੈਂ ਦੇਖ ਰਹੀ ਹਾਂ ਤੁਸੀਂ ਪ੍ਰੋਪਰ ਸਾਰੇ ਜਿਹੜੇ ਨੇ ਯੂਨੀਫਾਰਮ ਦੇ ਵਿੱਚ ਆਏ ਹੋਏ ਹੋ। ਸੋ ਇਸ ਜਰਨੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਵੇਂ ਸੋਚਿਆ ਕਿ ਹਾਂ ਬਾਊਂਸਰ ਬਣਨਾ ਹੈ? ਕਿਉਂਕਿ ਅਸੀਂ ਮੁੰਡੇ ਤਾਂ ਬਹੁਤ ਸਾਰੇ ਦੇਖੇ ਅੱਜ ਕੱਲ੍ਹ, ਪਰ ਕੁੜੀਆਂ ਨਹੀਂ ਦੇਖੀਆਂ ਕਦੀ।
ਮੈਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸੋਨੀਆ, ਸੋਨੀਆ ਬਾਊਂਸਰ। ਤੇ ਮੈਮ, ਕੀ ਬੋਲਾਂ ਤੁਹਾਨੂੰ ਮੈਂ ਵੈਸੇ 8-10 ਸਾਲਾਂ ਤੋਂ ਇਹ ਕੰਮ ਕਰ ਰਹੀ ਹਾਂ ਜੀ। ਤੇ ਮਤਲਬ ਇਹ ਹੋ ਗਿਆ ਤਾਂ ਨਾ ਕਿ ਕਿਸੇ ਟਾਈਮ ਸੋਚਿਆ ਵੀ ਨਹੀਂ ਸੀ ਹੈਗਾ ਕਿ ਇਸ ਲਾਈਨ 'ਚ ਆਉਣਾ ਹੈ ਕਦੇ। ਬਸ ਉਹੀ ਘਰ ਗ੍ਰਸਤੀ 'ਚ ਬਿਜੀ, ਬੱਚਿਆਂ 'ਚ ਬਿਜੀ। ਮੇਰੀ ਫਰੈਂਡ ਸੀ ਕੋਈ, ਮੈਨੂੰ ਇਸ ਲਾਈਨ 'ਚ ਲੈ ਕੇ ਆਈ ਹੈ, ਬਾਊਂਸਰ ਲਾਈਨ 'ਚ। ਹੁਣ 8-10 ਸਾਲ ਹੋ ਗਏ, ਬਹੁਤ ਵਧੀਆ ਲਾਈਫ ਲੰਘ ਰਹੀ ਹੈ। ਚਲੋ, ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਹੈ ਨਾ, ਜਿਵੇਂ ਤੁਹਾਨੂੰ ਪਤਾ ਹੀ ਹੈ।
ਪ੍ਰੀਤ, ਤੁਸੀਂ ਕਿਵੇਂ ਸੋਚਿਆ ਕਿ ਹਾਂ ਇਸ ਪ੍ਰੋਫੈਸ਼ਨ ਨੂੰ ਜਿਹੜਾ ਆ ਉਹ ਅੱਗੇ ਲੈ ਕੇ ਜਾਣਾ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈਗਾ ਪ੍ਰੀਤ ਬਾਊਂਸਰ। ਮੈਂ ਪਟਿਆਲੇ ਤੋਂ ਬਿਲੋਂਗ ਕਰਦੀ ਹਾਂ। ਵੈਸੇ ਤਾਂ ਮੈਂ ਪਿੱਛੋਂ ਮੋਗੇ ਤੋਂ ਬਿਲੋਂਗ ਕਰਦੀ ਹਾਂ ਅਤੇ ਪਟਿਆਲੇ ਰਹਿ ਰਹੀ ਹਾਂ। ਮੈਂ ਲਾਈਫ 'ਚ ਕਦੇ ਸੋਚਿਆ ਨਹੀਂ ਸੀ ਕਿ ਮੈਂ ਕਦੇ ਬਾਊਂਸਰ ਲਾਈਨ ਦੇ ਵਿੱਚ ਆਵਾਂਗੀ, ਕਿਉਂਕਿ ਮੈਂ ਗਰੀਬ ਘਰ ਤੋਂ ਹਾਂ।
ਛੋਟੀ ਉਮਰ 'ਚ ਘਰਦਿਆਂ ਨੇ ਮੈਰਿਜ ਕਰਤੀ ਸੀ। 19 ਕੁ ਸਾਲ ਦੀ ਸੀ ਜਦ ਮੇਰੀ ਮੈਰਿਜ ਕਰਤੀ ਸੀ ਘਰਦਿਆਂ ਨੇ। ਬਸ ਜਿਨ੍ਹਾਂ ਨਾਲ ਮੇਰੀ ਮੈਰਿਜ ਹੋਈ ਸੀ, ਬਸ ਉਹ ਹਸਬੈਂਡ ਵੀ ਥੋੜ੍ਹਾ ਜਿਹਾ ਨਸ਼ਾ ਨੁਸ਼ਾ ਕਰਦੇ ਸੀਗੇ। ਲਾਈਫ 'ਚ ਮੈਂ ਬੜਾ ਸਟਰਗਲ ਕੀਤਾ ਆਪਣੀ 'ਚ। ਹਸਬੈਂਡ ਕੁੱਟਦੇ ਮਾਰਦੇ ਸੀ, ਨਸ਼ਾ ਨੁਸ਼ਾ ਕਰਦੇ ਸੀ। ਕਦੇ ਸੋਚਿਆ ਨਹੀਂ ਸੀਗਾ ਮੈਂ ਇੱਥੋਂ ਤੱਕ ਪਹੁੰਚ ਪਾਵਾਂਗੀ। ਮਤਲਬ ਇਸ ਤੋਂ ਬਾਅਦ ਜਿਵੇਂ ਜਿਵੇਂ ਮੇਰੀ ਲਾਈਫ ਚੱਲਦੀ ਰਹੀ, ਇਸ ਤੋਂ ਬਾਅਦ ਮੇਰੀ ਬੇਟੀ ਹੋਈ। ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਮਹਾਰਾਜ ਨੇ ਬੇਟੀ ਦਿੱਤੀ ਹੈ ਨਾ। ਸ਼ਾਇਦ ਅੱਜ ਮੈਂ ਉਹਨਾਂ ਕਰਕੇ ਇੱਥੇ ਹਾਂ। ਹੌਲੀ ਹੌਲੀ, ਸੌਰੀ, ਕੱਟ ਕਰਨਾ, ਇਮੋਸ਼ਨਲ ਹੋ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੰਟੀਨਿਊ, ਕੋਈ ਗੱਲ ਨਹੀਂ।
ਕਿੱਦਾਂ ਸ਼ੁਰੂ ਕਰਾਂ ਮੈਂ? ਦਿਮਾਗ ਮੇਰੇ ਹਸਬੈਂਡ ਜਦੋਂ ਕੁੱਟਦੇ ਮਾਰਦੇ ਸੀ, ਮੈਂ ਮਤਲਬ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਸੀ। ਮੈਂ ਆਪਣੀ ਬੇਟੀ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਗਈ ਸੀਗੀ। ਜਦ ਤੱਕ ਮੰਮਾ ਸੀ, ਸਭ ਨੇ ਸਾਥ ਦਿੱਤਾ, ਮੰਮਾ ਸਾਥ ਦਿੰਦੀ ਸੀਗੀ। ਮੰਮਾ ਦੀ ਡੈਥ ਹੋਣ ਤੋਂ ਬਾਅਦ ਫੈਮਿਲੀ ਦੇ ਵਿੱਚ ਮੇਰੇ ਪਾਪਾ ਸੀ, ਬ੍ਰਦਰ ਛੋਟੇ ਸੀ। ਅਸੀਂ ਚਾਰ ਸਿਸਟਰ ਆ, ਚਾਰੇ ਸਿਸਟਰਾਂ ਦੀ ਮੈਰਿਜ ਹੋਈ ਹੈ, ਸਭ ਆਪਣੇ ਘਰੇ ਵਧੀਆ ਹੱਸਦੀਆਂ ਵਸਦੀਆਂ ਆ। ਲੇਕਿਨ ਮੇਰੀ ਲਾਈਫ ਹੀ ਕੁਛ ਇੱਦਾਂ ਦੀ ਸੀ। ਮਤਲਬ ਮੈਂ ਘਰ 'ਚ ਰਹਿੰਦੀ ਸੀ, ਮੇਰੀ ਵੱਡੀ ਸਿਸਟਰ ਹੈ, ਘਰ ਜਵਾਈ ਰੱਖਿਆ ਉਹਨਾਂ ਨੂੰ। ਮਤਲਬ ਘਰੇ ਛੋਟੀ ਛੋਟੀ ਗੱਲਾਂ ਨੂੰ ਜਿਵੇਂ ਕਲੇਸ਼ ਹੁੰਦਾ ਸੀ ਲੈ ਕੇ ਨਾ। ਮਤਲਬ ਮੈਂ ਇਸ ਤੋਂ ਬਾਅਦ ਮੈਂ ਜੋਬ ਸ਼ੁਰੂ ਕੀਤੀ, ਮੈਂ ਸਲੂਨ ਦਾ ਕੰਮ ਸਿੱਖਿਆ। ਮੈਂ ਡੇਲੀ ਘਰ ਤੋਂ ਜਾਣਾ, ਘਰ ਦੇ ਤੋਂ ਪਾਪਾ ਤੋਂ ਪੈਸੇ ਲੈਣੇ। ਸਿਸਟਰ ਮੇਰੀ ਨੇ ਘਰੇ ਕਲੇਸ਼ ਕਰਨਾ, ਪਾਪਾ ਨੂੰ ਕਹਿਣਾ ਵੀ ਤੂੰ ਇਹਨੂੰ ਪੈਸੇ ਦਿੰਦੀ ਆ, ਮੈਨੂੰ ਵੀ ਦਿਓ, ਮੈਂ ਵੀ ਘਰ 'ਚ ਰਹਿੰਦੀ ਹਾਂ। ਫਿਰ ਮੈਨੂੰ ਫੀਲ ਹੋਇਆ, ਪਾਪਾ ਨੇ ਮਨਾ ਕਰਤਾ ਵੀ ਮੈਂ ਡੇਲੀ ਡੇਲੀ ਤੈਨੂੰ ਪੈਸੇ ਨਹੀਂ ਦੇ ਸਕਦਾ, ਹੈ ਨਾ। ਇਸ ਤੋਂ ਬਾਅਦ ਮੈਂਨੇ ਸੋਚਿਆ ਮੈਂ ਕੋਰਸ ਕਿਵੇਂ ਵੀ ਕਿਵੇਂ ਆਪਣੀ ਮਿਹਨਤ ਨਾਲ ਆਪਣਾ ਕੋਰਸ ਪੂਰਾ ਕੀਤਾ, 6 ਮਹੀਨੇ ਦਾ ਕੋਰਸ ਕਰਕੇ। ਇਸ ਤੋਂ ਬਾਅਦ ਮੈਂ ਆਪਣੀ ਲਾਈਫ ਸੈੱਟ ਕੀਤੀ, ਮੈਂ ਪਟਿਆਲੇ ਆ ਗਈ। ਪਟਿਆਲੇ ਆ ਕੇ ਮੈਂ ਰਹਿਣ ਲੱਗੀ, ਉੱਥੇ ਆਪਣੀ ਬੇਟੀ ਨੂੰ ਵੀ ਨਾਲ ਲਿਆਈ। ਇੱਥੇ ਆ ਕੇ ਮੈਂ ਸਲੂਨ ਦਾ ਕੰਮ ਕੀਤਾ, ਮਤਲਬ ਕਿ ਕਾਲਿੰਗ ਦੇ ਵਿੱਚ ਵੀ ਕੰਮ, ਮਤਲਬ ਬੜਾ ਕੁਛ ਦੇਖਿਆ ਮੈਂ, ਬਹੁਤ ਕੰਮ ਕੀਤੇ ਆਪਣੀ ਲਾਈਫ ਦੇ ਵਿੱਚ। ਇਸ ਤੋਂ ਬਾਅਦ ਹੌਲੀ ਹੌਲੀ ਫਿਰ ਮੈंने ਜਿੱਦਾਂ ਕਿ ਮੈਨੂੰ ਪਤਾ ਲੱਗਿਆ ਬਾਊਂਸਰ ਲਾਈਨ ਦੇ ਵਿੱਚ, ਮੇਰੀ ਇੱਕ ਫਰੈਂਡ ਸੀ, ਉਹ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਈ ਆ। ਮੈਂ ਉਹਦੀ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹਨੇ ਮੈਨੂੰ ਇੱਥੋਂ ਤੱਕ ਦਿਖਾਇਆ ਅਤੇ ਉਹਦੀ ਵਜ੍ਹਾ ਕਰਕੇ ਅੱਜ ਮੈਂ ਬਾਊਂਸਰ ਲਾਈਨ ਦੇ ਵਿੱਚ ਆਈ ਹਾਂ।
ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਮੈਨੂੰ ਹੋ ਗਏ 4-5 ਸਾਲ ਹੋ ਗਏ ਮੈਂ ਇਸ ਟਾਈਮ ਤੋਂ। ਪਹਿਲਾਂ ਤਾਂ ਮੈਂ ਬੜਾ ਲਾਈਫ 'ਚ ਸਟਰਗਲ ਕੀਤਾ ਆ, ਮਤਲਬ ਕਿ ਹੁਣ ਮੈਂ ਲਾਈਫ ਮਤਲਬ ਬਾਊਂਸਰ ਲਾਈਨ ਦੇ ਵਿੱਚ 4-5 ਸਾਲ ਤੋਂ ਆ ਰਹੀ ਹੈਗੀ।
ਅੱਛਾ, ਬੇਟੀ ਤੁਹਾਡੇ ਪਟਿਆਲੇ ਕਿੰਨਾ ਕੋਲ ਨੇ?
ਬੇਟੀ ਮੇਰੇ ਕੋਲ ਪਹਿਲਾਂ ਮੇਰੀ ਬੇਟੀ ਮੇਰੇ ਹਸਬੈਂਡ ਕੋਲ ਸੀਗੀ ਅਤੇ ਮੇਰੀ ਬੇਟੀ ਨੂੰ ਮੇਰੇ ਕੋਲ 4-5 ਸਾਲ ਹੋ ਗਏ ਮੇਰੀ ਬੇਟੀ ਨੂੰ ਮੇਰੇ ਕੋਲ ਆਇਆ। ਪਹਿਲਾਂ ਉਹਨਾਂ ਕੋਲ ਹੀ ਸੀ, ਮੈਂ ਉੱਥੇ ਉਹਨਾਂ ਦਾ ਖਰਚਾ ਚੱਕਦੀ ਸੀਗੀ, ਉੱਥੇ ਪੜ੍ਹਦੀ ਸੀਗੀ, ਕਿਉਂਕਿ ਹਸਬੈਂਡ ਨੇ ਪਹਿਲਾਂ ਬੇਟੀ ਦਿੱਤੀ ਨਹੀਂ ਸੀ, ਉਹ ਕਹਿੰਦੇ ਮੈਂ ਖੁਦ ਰੱਖਣੀ ਆ। ਮੈਂ ਬਹੁਤ ਕੁਝ ਦੇਖਿਆ ਆਪਣੀ ਲਾਈਫ ਦੇ ਵਿੱਚ, ਉਹਨਾਂ ਨੂੰ ਇੱਥੋਂ ਤੱਕ ਲਿਆਉਣ ਵਾਸਤੇ ਬੜਾ ਕੁਝ ਦੇਖਿਆ ਮੈਂ ਆਪਣੀ ਲਾਈਫ 'ਚ।
ਤੇ ਫਿਰ ਜਦੋਂ ਉਹਨਾਂ ਦੇ ਕੋਲ ਤੁਹਾਡੀ ਬੇਟੀ ਤੁਹਾਡੇ ਹਸਬੈਂਡ ਦੇ ਕੋਲ ਸੀ, ਫਿਰ ਵੀ ਤੁਸੀਂ ਖਰਚਾ ਕਿਉਂ ਚੱਕ ਰਹੇ ਸੀ ਉਸ ਟਾਈਮ ਤੇ? ਹਸਬੈਂਡ ਦੇ ਵੱਲੋਂ ਕੋਈ ਸਪੋਰਟ ਨਹੀਂ ਸੀ ਮਿਲਦੀ?
ਨਹੀਂ, ਕੋਈ ਸਪੋਰਟ ਨਹੀਂ ਸੀ ਮਿਲਦੀ, ਕਿਉਂਕਿ ਹਸਬੈਂਡ ਮੇਰੇ ਨਸ਼ਾ ਬਹੁਤ ਕਰਦੇ ਸੀਗੇ, ਉਹ ਤਾਂ ਆਪਣਾ ਹੀ ਗੁਜ਼ਾਰਾ ਕਰਦੇ ਸੀਗੇ ਅਤੇ ਸੱਸ ਸਹੁਰਾ ਵੀ ਇੰਨੇ ਜੋਗੇ ਹੈ ਨਹੀਂ ਸੀਗੇ ਬੇਟੀ ਨੂੰ ਪੜ੍ਹਾ ਲੈਣ। ਮੈਂ ਉਹਨਾਂ ਨੂੰ ਮਹੀਨੇ ਬਾਅਦ ਖਰਚਾ ਦੇ ਕੇ ਆਉਂਦੀ ਸੀ, ਨਾਲੇ ਮਹੀਨੇ ਬਾਅਦ ਮਿਲ ਕੇ ਆਉਣਾ ਬੇਟੀ ਨੂੰ, ਨਾਲੇ ਮੈਂ ਖਰਚਾ ਦਿੰਦੀ ਸੀਗੀ।
ਕਿਰਨ, ਤੁਹਾਡੀ ਕਿਵੇਂ ਸ਼ੁਰੂਆਤ ਹੁੰਦੀ ਹੈ ਕਿ ਇਸ ਲਾਈਨ ਦੇ ਵਿੱਚ ਕਿ ਹਾਂ ਬਾਊਂਸਰ ਦੀ ਇਸ ਜਿਹੜੀ ਜੌਬ ਆ ਇਹਨੂੰ ਸ਼ੁਰੂ ਕੀਤਾ ਜਾਵੇ?
ਸਤਿ ਸ਼੍ਰੀ ਅਕਾਲ ਮੈਮ। ਮੇਰਾ ਨਾਮ ਕਿਰਨ ਹੈ, ਮੈਂ ਬਾਊਂਸਰ ਦਾ ਕੰਮ ਕਰਦੀ ਹਾਂ। ਅਤੇ ਪਹਿਲਾਂ ਪਹਿਲਾਂ ਜਦੋਂ ਇੱਧਰ ਆਏ ਸੀ ਚੰਡੀਗੜ੍ਹ, 4-5 ਸਾਲ ਪਹਿਲਾਂ ਆਏ ਹਾਂ ਅਸੀਂ ਇੱਧਰ, ਅਤੇ ਹਸਬੈਂਡ ਦੀ ਹਾਈਟ ਕਾਫੀ ਸੀ। ਉਹਨਾਂ ਨੂੰ ਕਈਆਂ ਨੇ ਸੁਜੈਸਟ ਕੀਤਾ ਵੀ ਮਤਲਬ ਇਸ ਲਾਈਨ 'ਚ ਆਓ ਤੁਸੀਂ।
ਜਿਨ੍ਹਾਂ ਕੋਲ ਅਸੀਂ ਆਏ ਸੀ ਪਿੰਡ ਤੋਂ, ਉਹ ਖੁਦ ਬਾਊਂਸਰ ਸੀ। ਹਾਂਜੀ, ਹਸਬੈਂਡ ਵਾਈਫ ਦੋਨੋਂ ਬਾਊਂਸਰ ਸੀ। ਉਹਨਾਂ ਨੇ ਹਾਈਟ ਦਾ ਕਰਕੇ ਵੀ ਤੁਹਾਡੀ ਹਾਈਟ ਅੱਛੀ ਹੈ, ਇਸ ਲਾਈਨ 'ਚ ਤੁਸੀਂ ਆਓ, ਵੀ ਵਧੀਆ ਹਾਈਟ ਦੇਖਦੇ ਆ ਨਾ ਜ਼ਿਆਦਾ ਇਸ ਲਾਈਨ 'ਚ। ਅਤੇ ਉਸ ਕਰਕੇ ਉਦੋਂ 4-5 ਸਾਲ ਪਹਿਲਾਂ ਇੱਕ ਦੋ ਡਿਊਟੀਆਂ ਲਾਈਆਂ, ਉਸ ਤੋਂ ਹੀ ਸ਼ੁਰੂ ਕੀਤਾ।
ਮੈਂ ਕਲੱਬਸ ਦੇ ਬਾਰੇ ਜਾਣਨਾ ਚਾਹਾਂਗੀ, ਜਦੋਂ ਤੁਸੀਂ ਕਲੱਬ ਦੇ ਵਿੱਚ ਜਾਂਦੇ ਹੋ, ਰਾਤ ਦੀ ਤੁਹਾਡੀ ਡਿਊਟੀ ਹੁੰਦੀ ਆ, ਤਾਂ ਕਿਵੇਂ ਦੇ ਤੁਹਾਨੂੰ ਉੱਥੇ ਲੋਕ ਮਿਲਦੇ ਨੇ? ਕਦੀ ਲੱਗਾ ਕਿ ਹਾਂ ਤੁਸੀਂ ਘਬਰਾ ਗਏ ਜਾਂ ਲੱਗਾ ਹੋਵੇ ਕਿ ਹਾਏ ਮੈਂ ਇਹ ਪ੍ਰੋਫੈਸ਼ਨ ਕਿਉਂ ਚੂਜ਼ ਕਰ ਲਿਆ?
ਮੈਮ, ਕਈ ਵਾਰ ਤਾਂ ਲੱਗਦਾ ਹੈ ਨਾ, ਜਿਵੇਂ ਕਲੱਬ 'ਚ ਜਾਂਦੇ ਆ, ਕਲੱਬ 'ਚ ਕੁੜੀਆਂ ਡਿੱਗਦੀਆਂ, ਵਾਸ਼ਰੂਮ 'ਚ ਜਾਂਦੀਆਂ, ਮਤਲਬ ਇੱਕ ਅਜੀਬ ਤਰੀਕੇ ਦਾ ਕਹਿ ਸਕਦੇ ਆ। ਉੱਥੇ ਵੀ ਬਹੁਤ ਜ਼ਿਆਦਾ ਮਤਲਬ ਡਿਊਟੀ ਇੰਨੀ ਸੌਖੀ ਨਹੀਂ ਹੈ ਕਲੱਬ 'ਚ ਡਿਊਟੀ ਕਰਨੀ ਜੀ।
ਕਿੰਨੇ ਘੰਟੇ ਦੀ ਤੁਹਾਡੀ ਸ਼ਿਫਟ ਹੁੰਦੀ ਹੈ?
ਮੈਮ, ਕਈ ਵਾਰ ਤਾਂ 8 ਤੋਂ ਲੈ ਕੇ ਸਵੇਰੇ 3 ਵੀ ਵੱਜ ਜਾਂਦੇ ਜੀ।
ਓਕੇ।
ਹਾਂਜੀ, ਕਈ ਵਾਰ ਐਵੇਂ ਹੁੰਦਾ ਕਿ 1 ਵਜੇ ਚੰਡੀਗੜ੍ਹ 'ਚ 1 ਵਜੇ ਤੱਕ ਬਸ ਲਾਸਟ ਹੁੰਦਾ ਜੀ ਟਾਈਮਿੰਗ ਕਲੱਬ ਦੀ।
ਤੇ ਕੀ ਉਹਨਾਂ ਦੀ ਕਲੱਬ ਦੀ ਰਿਸਪੌਂਸਿਬਿਲਟੀ ਹੁੰਦੀ ਤੁਹਾਨੂੰ ਘਰ ਤੱਕ ਛੱਡ ਕੇ ਆਉਣਾ, ਡ੍ਰੌਪ ਮਿਲਦਾ ਰਾਤ ਦਾ, ਕਿ ਜਾਂ ਤੁਹਾਡੀ ਖੁਦ ਤੁਸੀਂ ਜਾਂਦੇ ਹੋ?
ਨਹੀਂ ਮੈਮ, ਕੋਈ ਕਿਸੇ ਦਾ ਪਿਕ ਡਰੋਪ ਕੁਛ ਨਹੀਂ ਹੈਗਾ ਜੀ, ਆਪਣੇ ਆਪ ਜਾਣਾ, ਆਪਣੇ ਆਪ ਆਉਣਾ ਜੀ। ਹਾਂਜੀ, ਕਿਉਂਕਿ ਕਲੱਬ ਵਾਲਿਆਂ ਦਾ ਕੋਈ ਰਿਸਪੋਂਸੀਬਿਲਟੀ, ਸਿਰਫ ਇੱਕ ਲਿਮਟ ਤੱਕ ਰਿਸਪੋਂਸੀਬਿਲਟੀ ਰੱਖਦੇ ਆ ਜੀ, ਉਸ ਤੋਂ ਬਾਅਦ ਕੋਈ ਰਿਸਪੋਂਸੀਬਿਲਟੀ ਨਹੀਂ ਉਹਨਾਂ ਦੀ। ਹਾਂਜੀ, ਉਹਨਾਂ ਦਾ ਸਿਰਫ ਡਿਊਟੀ ਤੱਕ ਮਤਲਬ ਹੈ, ਡਿਊਟੀ ਦੇ ਟਾਈਮ ਸਿਰ ਆਓ ਅਤੇ ਟਾਈਮ ਸਿਰ ਆਪਣਾ ਘਰ ਜਾਓ। ਨਾ ਉਹਨਾਂ ਦਾ ਆਉਣ ਦਾ ਅਤੇ ਨਾ ਹੀ ਉਹਨਾਂ ਦਾ ਜਾਣ ਦਾ ਕੋਈ ਸਿਸਟਮ ਹੈ।
ਸਿੰਗਲ ਮਦਰ ਲਈ ਨਾ ਸਾਡੀ ਸੁਸਾਇਟੀ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਆ, ਕਹਿੰਦੇ ਚਾਰ ਲੋਕ ਚਾਰ ਗੱਲਾਂ ਕਰ ਹੀ ਜਾਂਦੇ ਨੇ। ਤੁਸੀਂ ਦੇਖੀਆਂ ਚੀਜ਼ਾਂ?
ਹਾਂਜੀ ਮੈਮ, ਮੈਂ ਦੇਖੀਆਂ ਆ, ਕਿਉਂਕਿ ਮੈਂ ਬਹੁਤ ਕੁਛ ਹੈਂਡਲ ਕੀਤਾ ਆ। ਮਤਲਬ ਕਿ ਲੋਕਾਂ ਦੀ ਆਦਤ ਹੀ ਆ ਬੋਲਣਾ, ਕਿਉਂਕਿ ਮੈਂ ਉਹਨਾਂ ਦੇ ਲੋਕਾਂ ਦੀਆਂ ਗੱਲਾਂ ਨਹੀਂ ਸੁਣਦੀ ਗੀ। ਜਿਵੇਂ ਮੈਂ ਬਾਊਂਸਰ ਲਾਈਨ ਦੇ ਵਿੱਚ ਮਤਲਬ ਜਿੱਦਾਂ ਜੋਬ ਕਰਦੀ ਹਾਂ, ਮੈਨੂੰ ਰਾਤ ਨੂੰ 2-2 ਵੀ ਵੱਜ ਜਾਂਦੇ ਆ, 3-3 ਵੱਜ ਜਾਂਦੇ ਆ। ਕਈ ਵਾਰ ਦੂਰ ਡਿਊਟੀ ਕਰਨੀ ਪੈਂਦੀ ਹੈਗੀ ਆ, ਅੰਮ੍ਰਿਤਸਰ ਲਾ ਲਓ, ਜਲੰਧਰ ਲਾ ਲਓ, ਪਠਾਨਕੋਟ ਲਾ ਲਓ, ਉੱਥੋਂ ਵਾਪਸ ਆਉਣਾ ਰਾਤ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਆ, ਕਿਉਂਕਿ ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਆ ਰਾਤ ਨੂੰ, ਅੱਧੀ ਰਾਤ ਨੂੰ ਆਈ ਹੈ, ਪਤਾ ਨਹੀਂ ਕਿੱਥੋਂ ਆਈ ਹੈ, ਕਿਵੇਂ ਆਈ ਹੈ ਨਾ। ਬਟ ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ, ਕਿਉਂਕਿ ਮੈਨੂੰ ਅਗਰ ਟੈਨਸ਼ਨ ਹੈ ਮੈਨੂੰ ਆਪਣੀ ਬੇਟੀ ਦੀ ਹੈ, ਕਿਉਂਕਿ ਮੈਂ ਉਹਦੇ ਕਰਕੇ ਘਰ ਤੋਂ ਬਾਹਰ ਨਿਕਲੀ ਹਾਂ ਅਤੇ ਮੈਂ ਸਿਰਫ ਕਮਾਉਣ ਵਾਸਤੇ ਨਿਕਲੀ ਹਾਂ। ਲੋਕਾਂ ਨੇ ਜੋ ਬੋਲਣਾ ਬੋਲੀ ਜਾਂਦਾ, ਮੈਨੂੰ ਉਹਨਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ। ਮੈਂ ਸਿਰਫ ਆਪਣੀ ਬੇਟੀ ਬਾਰੇ ਸੋਚ ਕੇ ਹੀ ਅੱਗੇ ਚੱਲਦੀ ਹੈਗੀ।
ਹਸਬੈਂਡ ਕਹਿੰਦੇ ਥੰਮ ਬਣ ਜਾਂਦਾ ਹੈ ਆਪਣੀ ਪਤਨੀ ਦੇ ਲਈ, ਜਦੋਂ ਇੱਕ ਅੱਛਾ ਹਸਬੈਂਡ ਹੋਵੇ, ਕੰਮ ਕਰਨਾ ਹੋਵੇ। ਕਿੰਨੀ ਸਪੋਰਟ ਤੁਹਾਨੂੰ ਤੁਹਾਡੇ ਪਤੀ ਦੀ ਮਿਲਦੀ ਹੈ? ਕਿਉਂਕਿ ਔਰਤਾਂ ਤਾਂ ਹਮੇਸ਼ਾ ਖੜਦੀਆਂ ਨੇ ਆਪਣੇ ਹਸਬੈਂਡ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ।
ਮੈਮ, ਅੱਜ ਦੀ ਡੇਟ ਵਿੱਚ ਲੇਡੀਜ਼ ਖੜ੍ਹਦੀ ਆ ਆਪਣੇ ਹਸਬੈਂਡ ਨਾਲ, ਪਰ ਹਸਬੈਂਡ ਲੇਡੀਜ਼ ਨਾਲ ਨਹੀਂ ਖੜ੍ਹਦੇ, ਆਪਣੀ ਵਾਈਫ ਨਾਲ ਨਹੀਂ ਖੜ੍ਹਦੇ ਹੈਗੇ। ਕਿਉਂਕਿ ਮੇਰੇ ਖੁਦ ਨਾਲ ਹੋਇਆ ਹੈ ਕਿ ਮੇਰੇ ਹਸਬੈਂਡ ਨੇ ਕਦੇ ਮੇਰਾ ਸਾਥ ਨਹੀਂ ਦਿੱਤਾ।
ਨਹੀਂ ਦਿੱਤਾ?
ਨਹੀਂ ਦਿੱਤਾ। ਇਸ ਲਾਈਨ 'ਚ ਘੱਟੋ ਘੱਟ ਮੈਨੂੰ ਮੇਰੇ ਖਿਆਲ ਤੋਂ 9-10 ਸਾਲ ਹੋ ਗਏ, ਬਸ ਮੇਰੇ ਹਸਬੈਂਡ ਨੇ ਕਦੇ ਮੇਰਾ ਸਾਥ ਨਹੀਂ ਦਿੱਤਾ ਹੈਗਾ ਜੀ। ਕਿਸੇ ਫੈਮਿਲੀ ਦਾ ਸਾਥ ਵੀ ਨਹੀਂ ਸੀ ਹੈਗਾ ਮੇਰੀ ਦਾ।
ਤੇ ਸਿਰਫ ਇੱਕ ਮੇਰੀ ਭਾਬੀ ਤੇ ਇੱਕ ਮੇਰੀ ਵੱਡੀ ਸਿਸਟਰ, ਸਿਰਫ ਉਹਨਾਂ ਦਾ ਦੋਵਾਂ ਦਾ ਸਾਥ ਸੀ ਮੈਨੂੰ, ਬਾਕੀ ਕਿਸੇ ਦਾ ਕੋਈ ਸਪੋਰਟ ਨਹੀਂ ਸੀ ਹੈਗਾ।
ਤੁਸੀਂ ਹਸਬੈਂਡ ਨਾਲ ਰਹਿੰਦੇ ਹੋ ਇੱਥੇ?
ਮੈਨੂੰ ਹੋ ਗਏ ਜੀ 6-7 ਸਾਲ ਦੇ ਆਸ-ਪਾਸ ਮੈਂ ਅਲੱਗ ਗਈ ਹਾਂ ਉਹਨਾਂ ਤੋਂ। ਹਾਂਜੀ, ਬੱਚੇ ਨਾਲ ਮੇਰੇ ਬੱਚੇ, ਦੋ ਬੇਟੀਆਂ, ਬੇਟਾ ਮੇਰਾ ਇੱਕ। ਹਾਂ, ਹਾਂਜੀ।
ਤਿੰਨ ਬੱਚੇ ਤਾਂ ਖਰਚਾ ਪਰਵਰਿਸ਼ ਤੁਸੀਂ ਕਰ ਰਹੇ ਹੋ ਸਾਰੀ?
ਮੈਮ, ਮੈਂ ਪੜ੍ਹਾਈ ਲਿਖਾਈ ਖੁਦ ਯੂਨੀਵਰਸਿਟੀ, ਘੜੋਏ ਯੂਨੀਵਰਸਿਟੀ ਮੈਂ ਆਪਣੇ ਬੱਚੇ, ਦੋ ਬੇਟੀਆਂ ਮੇਰੀਆਂ ਖੁਦ ਮੈਂ ਆਪ ਪੜ੍ਹਾਈਆਂ, ਬੇਟਾ ਖੁਦ ਪੜ੍ਹਾਇਆ ਆਪਣਾ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਰੀਕ 'ਚ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ ਕੁੜੀਆਂ ਨੂੰ ਵੀ ਕਿ ਮੁੰਡਿਆਂ ਤੋਂ ਘੱਟ ਨਾ ਰਹੋ, ਮੁੰਡਿਆਂ ਦੇ ਬਰਾਬਰ ਚਲੋ। ਮੇਰਾ ਕਹਿਣ ਦਾ ਵੀ ਇਹੀ ਹੈ ਕਿ ਮੁੰਡਿਆਂ ਤੋਂ ਵੀ ਵੱਧ ਹੋ ਕੇ ਆਪਣੀ ਕੇਅਰ ਕਰੋ, ਆਪਣੀ ਕੇਅਰ ਵੀ ਕਰੋ ਅਤੇ ਆਪਣੇ ਕੰਮ ਵੱਲ ਧਿਆਨ ਦਿਓ, ਕਿਸੇ ਦੀ ਪਰਵਾਹ ਨਾ ਕਰੋ ਤੁਸੀਂ। ਕਿਉਂਕਿ ਮੈਨੂੰ ਪਤਾ ਮੈਂ ਬਹੁਤ ਦੁੱਖ ਕੱਟੇ ਜਿੰਨੇ ਮੈਂ ਕਹਿੰਦੇ ਆ ਨਾ ਇੱਕ ਦੁਨੀਆ ਹੈ, ਦੁਨੀਆ ਵੱਧ ਤੋਂ ਵੱਧ ਦੁਖੀ ਪਈ ਹੈ, ਪਰ ਮੇਰਾ ਦੁੱਖ ਸ਼ਾਇਦ ਹੋ ਸਕਦਾ ਦੁਨੀਆ ਨਾਲੋਂ ਬਹੁਤ ਘੱਟ ਹੋਵੇ, ਪਰ ਜਿੰਨਾ ਦੁੱਖ ਮੈਂ ਦੇਖਿਆ ਛੋਟੀ ਉਮਰ 'ਚ, ਨਾ ਮੰਮੀ ਹੈ, ਨਾ ਪਾਪਾ ਹੈ, ਨਾ ਹਸਬੈਂਡ ਦਾ ਸਾਥ, ਕਿਸੇ ਦਾ ਕੁਛ ਵੀ ਨਹੀਂ ਸੀ ਹੈਗਾ। ਮੈਂ ਖੁਦ ਇਕੱਲੀ ਨੇ ਆਪਣੇ ਬੱਚੇ ਪੜ੍ਹਾਏ ਲਿਖਾਏ। ਅੱਜ ਮੇਰੀ ਬੇਟੀ 24 ਸਾਲਾਂ ਦੀ ਹੈ, ਜੋਬ ਕਰ ਰਹੀ ਹੈ, ਅੱਜ 30,000 ਰੁਪਇਆ ਸੈਲਰੀ ਲੈ ਰਹੀ ਹੈ ਮੇਰੀ ਬੇਟੀ। ਅੱਜ ਜੇ ਕਿਤੇ ਰਿਸ਼ਤੇਦਾਰ ਵੀ ਮੈਨੂੰ ਕਹਿ ਰਹੇ ਆ ਕਿ ਚਲੋ ਵਧੀਆ ਹੋਇਆ ਤੂੰ ਪੜ੍ਹਾ ਤੇ ਲਿਖਾ ਤੀ, ਅਲੱਗ ਰਹਿ ਰਹੀ ਬੱਚਿਆਂ ਤੋਂ, ਹੈ ਨਾ, ਚਲੋ ਜੋਬ ਕਰ ਰਹੀ ਵਧੀਆ, ਚੇਨਈ ਤੱਕ ਜੋਬ ਕਰਕੇ ਆਈ ਹੋਈ ਹੈ ਮੇਰੀ ਬੇਟੀ ਅੱਜ। ਮਤਲਬ ਮੈਨੂੰ ਪ੍ਰਾਊਡ ਆਪਣੇ ਆਪ 'ਤੇ ਹੋ ਰਿਹਾ ਕਿ ਮੈਂ ਆਪਣੇ ਬੱਚਿਆਂ ਪੜ੍ਹਾ ਤੇ ਲਿਖਾ ਤੇ ਇੱਥੇ ਤੱਕ ਅੱਜ ਜਾ ਰਹੀ ਹਾਂ। ਪਰ ਮੇਰੀ ਬੇਟੀਆਂ ਨੂੰ ਵੀ ਮੇਰੇ ਹਸਬੈਂਡ ਬੋਲਦੇ ਆ ਕਿ ਐਡੀ ਦੂਰ ਕਿਉਂ ਜੋਬ ਕਰਨ ਜਾਂਦੇ? ਮਤਲਬ ਅਲੱਗ ਜ਼ਰੂਰ ਰਹਿ ਰਹੀ ਹਾਂ, ਬਟ ਤਲਾਕ ਨਹੀਂ ਹੋਇਆ ਹੈਗਾ, ਉੱਦਾਂ ਅਲੱਗ ਹੈ। ਅਤੇ ਵੀ ਜੋਬ ਇੰਨੀ ਦੂਰ ਨਹੀਂ ਕਰਨੀ, ਆਪਣੇ ਚੰਡੀਗੜ੍ਹ ਜੋਬ ਦੇਖੋ।
ਕਿਉਂ ਹੋਈ ਹਸਬੈਂਡ?
ਮੈਮ, ਸੇਮ ਸਟੋਰੀ ਕਿ ਹਸਬੈਂਡ ਡਰਿੰਕ ਵਗੈਰਾ ਕਰਦੇ ਸੀ, ਕੁੱਟਮਾਰ ਕਰਦੇ ਸੀ ਕਾਫੀ ਜ਼ਿਆਦਾ। ਰਾਤ ਨੂੰ 2-2 ਵਜੇ ਕੁੱਟ ਮਾਰ ਕੇ ਘਰ ਤੋਂ ਬਾਹਰ ਕੱਢ ਦਿੰਦੇ ਸੀ ਮੈਨੂੰ।
ਰਾਤ ਦੇ 2 ਵਜੇ?
2-2 ਵਜੇ ਘਰ ਤੋਂ ਬਾਹਰ ਕੱਢਣਾ ਮੈਨੂੰ, ਫਿਰ ਬੈਠੀ ਰਹਿਣਾ। ਪਹਿਲਾਂ ਮੈਂ ਇੱਕ ਵਾਰ ਦੀ ਗੱਲ ਤੁਹਾਨੂੰ ਦੱਸਾਂ, ਮੈਂ ਹਸਬੈਂਡ ਨੇ ਨਾ ਘਰੋਂ ਬਾਹਰ ਕੱਢਤੇ, ਡਰਿੰਕ ਕਰਕੇ ਆਏ ਹੈ ਨਾ, ਡਰਿੰਕ ਕਰਕੇ ਆਏ ਤਾਂ ਘਰੋਂ ਬਾਹਰ ਕੱਢਤਾ ਮੈਨੂੰ। ਮੈਂ ਪੂਰੀ ਰਾਤ ਮੈਮ ਇੱਕ ਆਟੋ 'ਚ ਕੱਟੀ ਸੀ ਮੈਂ, ਨਾਲ ਮੇਰੇ ਐਵੇਂ ਡੋਗੀ ਪਿਆ ਸੀ ਅਤੇ ਡੋਗੀ ਦੇ ਨਾਲ ਮੈਂ ਆਪਣੇ ਬੇਟੇ ਨੂੰ, ਛੋਟਾ ਬੇਟਾ ਸੀ ਮੇਰਾ, ਛੋਟਾ ਜਿਹਾ ਸੀ ਜਦੋਂ ਤਾਂ, ਉਦੋਂ ਮੈਂ ਆਪਣੇ ਪੂਰੀ ਰਾਤ ਮੈਂ ਬੈਠ ਕੇ ਕੱਢੀ ਹੈ ਬਾਹਰ ਆਟੋ 'ਚ।
ਇਨ-ਲਾਜ਼ ਵੱਲੋਂ ਕਦੇ ਕੋਈ ਸਪੋਰਟ ਮਿਲੀ?
ਨਹੀਂ ਮੈਮ, ਮੈਨੂੰ ਕਿਸੇ ਦੀ ਸਪੋਰਟ ਨਹੀਂ ਮਿਲੀ ਹੈਗੀ, ਨਾ ਸਹੁਰੇ ਘਰ ਤੋਂ, ਨਾ ਪੇਕੇ ਘਰ ਤੋਂ। ਹਾਂਜੀ।
ਅੱਜ ਦੇ ਟਾਈਮ ਤੇ ਨਾ ਅਸੀਂ ਦੇਖੀਏ ਤਾਂ ਪ੍ਰੀਤ, ਬਹੁਤ ਵਾਰ ਹੁੰਦਾ ਹੈ ਕਿ ਕਿਹਾ ਜਾਂਦਾ ਕੰਮ ਛੋਟਾ ਹੈ, ਵੱਡਾ ਹੈ ਜਾਂ ਘਰ ਦੇ ਅਲਾਉ ਨਹੀਂ ਕਰਦੇ। ਤੁਸੀਂ ਕੀ ਕਹਿਣਾ ਚਾਹੋਗੇ ਕੁੜੀਆਂ ਨੂੰ ਕਿ ਹਾਂ, ਉਹ ਜ਼ਰੂਰ ਜ਼ਿੰਦਗੀ ਦੇ ਵਿੱਚ ਅੱਗੇ ਆਉਣ, ਆਪਣੇ ਪੈਰਾਂ ਤੇ ਖੜੀਆਂ ਹੋਣ, ਜ਼ਿੰਦਗੀ ਦੇ ਵਿੱਚ ਇੱਕ ਨਾਮ ਬਣਾਉਣ ਆਪਣਾ?
ਮੈਮ, ਮੈਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਾਂਗੀ, ਦੇਖੋ ਮੈਂ ਕਦੇ ਆਪਣੇ ਦਿਲ ਲਗਾ ਕੇ ਦੱਸਦੀ ਹਾਂ ਕਿ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਕਦੇ ਕੰਮ ਕਰਾਂਗੀ।
ਕਦੇ ਜਦੋਂ ਮਤਲਬ ਅਨਮੈਰਿਡ ਸੀ, ਕਦੇ ਸੋਚਣ ਨਾਮ ਸੁਣਦੇ ਸੀ ਚੰਡੀਗੜ੍ਹ ਘੁੰਮਣ ਜਾਣਾ, ਸਕੂਲ ਪੜ੍ਹਦੇ ਸੀ, ਟੂਰ ਜਾਂਦਾ ਸੀ, ਮਤਲਬ ਇੱਕ ਸ਼ੌਂਕ ਹੁੰਦਾ ਸੀ ਵੀ ਚੰਡੀਗੜ੍ਹ ਕਦੇ ਜਾਵਾਂਗੇ। ਅੱਜ ਮੈਂ ਜੋਬ ਕਰਦੀ, ਅੱਜ ਮੈਨੂੰ ਬਹੁਤ ਮਾਣ ਹੈ ਕਿ ਅੱਜ ਮੈਂ ਚੰਡੀਗੜ੍ਹ ਦੇ ਵਿੱਚ ਜੋਬ ਕਰਦੀ ਹਾਂ, ਦੂਰ ਦੂਰ ਸਟੇਟਾਂ ਤੱਕ ਮੈਂ ਜਾ ਰਹੀ ਹਾਂ ਨਾ, ਮੈਨੂੰ ਫਕਰ ਹੈ ਆਪਣੇ 'ਤੇ। ਮੈਂ ਬਸ ਕੁੜੀਆਂ ਨੂੰ ਇਹੀ ਕਹਾਂਗੀ ਵੀ ਘਬਰਾਉਣ ਦੀ ਲੋੜ ਨਹੀਂ ਹੈ। ਜੇ ਮੈਂ ਇੰਨੀ ਦੂਰ ਦੂਰ ਤੱਕ ਡਿਊਟੀ ਕਰ ਸਕਦੀ ਹਾਂ ਜਾ ਕੇ, ਹੈ ਨਾ, ਆਪਣੇ ਦਮ 'ਤੇ, ਤਾਂ ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ ਨਾ। ਮੈਂ ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਗੱਲ ਕਹਾਂਗੀ, ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਅੱਗੇ ਉਹਨਾਂ ਨੂੰ ਹੌਸਲਾ ਬੁਲਾਈ ਅੱਗੇ ਕਰੋ, ਬੁਲੰਦ ਕਰੋ ਵੀ ਉਹ ਕੁੜੀਆਂ ਅੱਗੇ ਪੜ੍ਹਨ, ਮਤਲਬ ਵੱਧ ਸਕਣ। ਜਿੱਦਾਂ ਕਿ ਮੈਂ ਅੱਗੇ ਵੱਧ ਸਕੀ, ਆਪਣੀ ਕਰ ਰਹੀ ਹਾਂ ਜੋਬ, ਅਤੇ ਕੁੜੀਆਂ ਵੀ ਕਰ ਸਕਦੀਆਂ ਆ।
ਸੋ ਬਹੁਤ ਵਾਰ ਸੋਨੀਆ ਇਹ ਵੀ ਹੁੰਦਾ ਜਦੋਂ ਤੁਸੀਂ ਜੌਬ ਤੇ ਹੁੰਦੇ ਹੋ ਤਾਂ ਕੁਛ ਇੱਦਾਂ ਦੇ ਲੋਕ ਵੀ ਮਿਲਦੇ ਹੋਣਗੇ, ਬਦਤਮੀਜ਼ੀ ਕਰ ਜਾਂਦੇ ਨੇ, ਬੰਦਾ ਆਪਣੇ ਲਈ ਖੜਦਾ ਵੀ ਆ, ਫਿਰ ਬੋਲਦਾ ਵੀ ਆ, ਕਦੇ ਚੀਜ਼ਾਂ ਫੇਸ ਕੀਤੀਆਂ?
ਹਾਂਜੀ ਮੈਮ, ਕਾਫੀ ਵਾਰ ਹੋਇਆ ਮੈਮ ਮੇਰੇ ਨਾਲ ਤਾਂ ਹੋਇਆ ਹੈ ਕਾਫੀ ਵਾਰ। ਜਿਵੇਂ ਕੱਲ੍ਹ ਹੀ ਸੀ, ਅਵਾਰਡ ਫੰਕਸ਼ਨ ਸੀ ਕੱਲ੍ਹ, ਹੈ ਨਾ, ਅਤੇ ਉੱਥੇ ਵੀ ਹੋਏ, ਮੇਰੀ ਬਹਿਸਬਾਜ਼ੀ ਹੋਈ ਹੈ ਕਾਫੀ ਜਣਿਆਂ ਨਾਲ, ਹੈ ਨਾ। ਜਿਵੇਂ ਐਂਟਰੀ 'ਤੇ ਜ਼ਿਆਦਾ ਐਂਟਰੀ 'ਤੇ ਹੀ ਇਸ਼ੂ ਹੁੰਦਾ ਕਿ ਸਾਡੀ ਐਂਟਰੀ ਕਰ ਦਿਉ, ਹੈ ਨਾ। VIP 'ਚ ਆਪਾਂ ਨਹੀਂ ਐਂਟਰੀ ਕਰ ਸਕਦੇ ਐਵੇਂ ਕਿਸੇ ਦੀ। VIP 'ਚ ਇਹ ਹੈ ਕਿ ਜੋ ਪ੍ਰੋਪਰ VIP ਦੇ ਕਾਰਡ ਹੈ ਜਾਂ ਬੈਂਡ ਹੈ, ਸਿਰਫ ਉਹੀ ਅੰਦਰ ਜਾ ਸਕਦੇ। ਅਤੇ ਕੱਲ੍ਹ ਮੇਰੀ ਬਹਿਸਬਾਜ਼ੀ ਹੋਈ ਹੈ ਜੀ ਕਾਫੀ ਜ਼ਿਆਦਾ ਉੱਥੇ।
ਸਾਥ ਮਿਲਿਆ ਕਿਸੇ ਵੱਲੋਂ ਕਿ ਨਹੀਂ?
ਨਹੀਂ, ਮੁੰਡੇ ਬਾਊਂਸਰ ਮੁੰਡੇ ਨਾਲ ਹੁੰਦੇ ਆ, ਹਾਂਜੀ ਹਾਂ, ਉਹਨਾਂ ਦਾ ਸਪੋਰਟ ਨਾਲ ਹੁੰਦਾ ਹੈ ਨਾ, ਅਤੇ ਮਤਲਬ ਹੋ ਜਾਂਦਾ ਹੈ ਕਿ ਇੱਕ ਇਕੱਲੀ ਕੁੜੀ ਨੂੰ ਦੇਖ ਕੇ ਵੀ ਕਈ ਹਾਵੀ ਹੁੰਦੇ ਵੀ ਬਾਊਂਸਰ ਹੈ, ਇਹਨੇ ਕੀ ਕਰਨਾ ਨਾ, ਪਰ ਨਹੀਂ, ਆਪਣੇ ਨਾਲ ਬਾਊਂਸਰ ਹੁੰਦੇ ਆ ਜੀ। ਹਾਂਜੀ।
ਕਿਸੇ ਨੇ ਅੰਡਰ ਐਸਟੀਮੇਟ ਕੀਤਾ? ਖਾਸ ਕਰਕੇ ਮੁੰਡੇ ਕਰ ਲੈਂਦੇ ਹੁੰਦੇ ਕਿ ਅੱਛਾ ਇਹ ਕੀ ਕਰੂਗੀ, ਮੈਂ ਖੜਦਾ, ਮੈਂ ਕਰਦਾ ਇੱਥੇ।
ਹਾਂਜੀ, ਬਹੁਤ ਵਾਰੀ ਹੁੰਦਾ ਇੱਦਾਂ, ਬਹੁਤ ਵਾਰੀ ਹੁੰਦਾ ਆ। ਹਾਂਜੀ, ਕੀ ਬੋਲਾਂ।
ਅੱਛਾ, ਕੋਈ ਤੁਸੀਂ ਕੋਈ ਇੰਸੀਡੈਂਟ ਰਿਹਾ ਹੋਵੇ ਜਿੱਥੇ ਤੁਹਾਨੂੰ ਲੱਗਾ ਹੋਵੇ ਕਿ ਹਾਂ ਮੈਂ ਹੈਂਡਲ ਕਰ ਰਹੀ ਸੀ ਪਰ ਸਾਹਮਣੇ ਵਾਲੇ ਨੇ ਆ ਕੇ ਮੈਨੂੰ ਵੀ ਪਿੱਛੇ ਕਰਤਾ?
ਮੈਂ ਨਾ ਮਤਲਬ ਜੰਮੂ ਗਈ ਸੀ ਮੇਲਾ ਲਗਾਉਣ ਵਾਸਤੇ, ਉੱਥੇ ਬਹੁਤ ਹੀ ਕਰਾਊਡ ਸੀਗਾ, ਬਹੁਤ ਜ਼ਿਆਦਾ ਰਸ਼ ਸੀਗਾ। ਮਤਲਬ ਮੇਰੀ ਡਿਊਟੀ ਉਹਨਾਂ ਨੇ ਬਾਹਰ ਗੇਟ 'ਤੇ ਲਗਾਈ ਸੀ, ਐਗਜ਼ਿਟ ਗੇਟ 'ਤੇ ਲਗਾਈ ਸੀ ਉਹਨਾਂ ਨੇ ਡਿਊਟੀ। ਉੱਥੇ ਬਹੁਤ ਜ਼ਿਆਦਾ ਰਸ਼ ਸੀਗਾ, ਮਤਲਬ ਪਬਲਿਕ ਅੰਦਰ ਜਾ ਰਹੀ ਸੀਗੀ, ਮੈਂ ਉਹਨਾਂ ਨੂੰ ਹੈਂਡਲ ਕਰ ਰਹੀ ਸੀ, ਰੋਕ ਰਹੀ ਸੀ ਵੀ ਅੰਦਰ ਜਾਣ ਤੋਂ। ਲੇਕਿਨ ਉੱਥੇ ਇੱਕ ਮੁੰਡੇ ਨੇ ਆ ਕੇ ਮੇਰੇ ਨਾਲ ਬਦਤਮੀਜ਼ੀ ਕੀਤੀ ਵੀ ਮੈਂ ਤਾਂ ਅੰਦਰ ਜਾਣਾ ਹੀ ਜਾਣਾ। ਮੈਂ ਉੱਥੇ ਖੜ੍ਹ ਗਈ ਅੱਗੇ ਬਾਹਾਂ ਖਿਲਾਰ ਕੇ ਵੀ ਤੁਸੀਂ ਲੰਘ ਕੇ ਦਿਖਾਓ। ਅੱਗੋਂ ਉੱਥੇ ਬਾਊਂਸਰ ਮੁੰਡਾ ਆਇਆ, ਮੈਨੂੰ ਕਹਿੰਦਾ ਮੈਡਮ ਤੂੰ ਕੁਛ ਵੀ ਇੱਦਾਂ ਪਬਲਿਕ ਨਾਲ ਲੜ ਰਹੀ ਹੈ, ਇੱਦਾਂ ਨਹੀਂ ਲੜਨਾ, ਯੇ ਵੋ। ਮੈਂ ਕਿਹਾ ਜਦੋਂ ਇੱਥੇ ਦੀ ਐਂਟਰੀ ਨਹੀਂ ਹੈ, ਆਪਾਂ ਨਾ ਫਰਜ਼ ਹੈ ਰੋਕਣਾ, ਆਪਾਂ ਨੂੰ ਸਮਝਾਉਣਾ ਫਰਜ਼ ਆ। ਮੈਂ ਤਾਂ ਰੋਕ ਰਹੀ ਹਾਂ। ਲੇਕਿਨ ਉਹਨੇ ਮੈਨੂੰ ਉੱਥੋਂ ਧੱਕੇ ਨਾਲ ਸਾਈਡ 'ਤੇ ਕਰਤਾ, ਕਹਿੰਦਾ ਤੂੰ ਸਾਈਡ 'ਤੇ ਹੋ, ਮੈਂ ਖੜ੍ਹਦਾ ਇੱਥੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਖੜ੍ਹ ਕੇ ਦੇਖ ਲਓ, ਤੁਹਾਨੂੰ ਤਾਂ ਜਿਨ੍ਹਾਂ ਨੇ ਓਨਰ ਨੇ ਕਹਿ ਹੀ ਦੇਣਾ ਹੈ ਇੱਥੇ ਤੁਸੀਂ ਅੰਦਰ ਕਿਉਂ ਜਾਣ ਦਿੱਤਾ। ਮਤਲਬ ਇੱਦਾਂ ਕਦੇ ਕਦੇ ਹੋ ਜਾਂਦਾ ਹੈ। ਹਾਂਜੀ।
ਅੱਛਾ, ਤੁਸੀਂ ਕਿਰਨ ਕੀ ਕਹਿਣਾ ਚਾਹੋਗੇ, ਕਿਉਂਕਿ ਜਿਵੇਂ ਸੋਨੀਆ ਨਾਲ ਗੱਲ ਹੋ ਰਹੀ ਹੈ, ਪ੍ਰੀਤ ਨਾਲ ਹੋ ਰਹੀ ਹੈ ਕਿ ਹਾਂ ਜ਼ਿੰਦਗੀ ਦੇ ਵਿੱਚ ਕਿਵੇਂ ਖੜਨਾ ਹੈ, ਕਿਵੇਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ, ਤੁਸੀਂ ਆਡੀਅੰਸ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਮੈਮ, ਜਦੋਂ ਆਪਾਂ ਇਸ ਲਾਈਨ 'ਚ ਆਉਂਦੇ ਹਾਂ ਨਾ, ਜਦੋਂ ਲੜਕੀ ਘਰ ਤੋਂ ਨਿਕਲ ਕੇ ਬਾਹਰ ਕੰਮ ਕਰਨ ਲੱਗਦੀ ਆ, ਉਹਨੂੰ ਬਹੁਤ ਕੁਛ ਦੇਖਣਾ ਪੈਂਦਾ। ਜੇ ਹਸਬੈਂਡ ਨਾਲ ਹੋਏ, ਹਸਬੈਂਡ ਦਾ ਸਾਥ ਹੋਵੇ, ਫਿਰ ਤਾਂ ਅੱਛੀ ਗੱਲ ਹੈ, ਨਹੀਂ ਤਾਂ ਬਹੁਤ ਕੁਛ ਫੇਸ ਕਰਨਾ ਪੈਂਦਾ। ਤੁਸੀਂ ਇਹਨਾਂ ਤੋਂ ਸੁਣਿਆ ਹੀ ਹੈ। ਹਾਂਜੀ, ਅਤੇ ਪਰ ਲੜਕੀਆਂ ਨੂੰ ਬਾਹਰ ਨਿਕਲਣਾ ਚਾਹੀਦਾ, ਕਿਉਂਕਿ ਦੁਨੀਆਂਦਾਰੀ ਦਾ ਫੇਰ ਹੀ ਪਤਾ ਲੱਗਦਾ ਜਦੋਂ ਘਰ ਤੋਂ ਬਾਹਰ ਨਿਕਲਾਂਗੇ ਨਾ, ਦੁਨੀਆਂਦਾਰੀ ਫੇਰ ਹੀ ਪਤਾ ਲੱਗਦਾ। ਹਾਂਜੀ।
ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਹਿੰਮਤ ਬੜੀ ਜ਼ਰੂਰੀ ਆ, ਉਹ ਜਜ਼ਬਾ ਬੜਾ ਜ਼ਰੂਰੀ ਆ। ਜਿਵੇਂ ਮੇਰੇ ਨਾਲ ਕਿਰਨ ਹੈ, ਸੋਨੀਆ ਹੈ ਐਂਡ ਪ੍ਰੀਤ ਹੈ, ਇਹਨਾਂ ਦੀ ਇੱਕ ਆਪਣੀ ਕਹਾਣੀ ਹੈ, ਪਰ ਇਹਨਾਂ ਨੇ ਉਸ ਕਹਾਣੀ ਨੂੰ ਬਦਲਿਆ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਟੈਂਡ ਲਿਆ, ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ, ਉੱਥੇ ਹੀ ਬੈਠ ਕੇ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨੀ, ਸੋਚਿਆ ਕੁਝ ਜ਼ਰੂਰ ਕਰਨਾ ਹੈ ਤੇ ਅੱਜ ਇਹਨਾਂ ਦੇ ਵੱਲੋਂ ਆਪਣੇ ਬੱਚਿਆਂ ਦੇ ਨਾਲ ਖੜਿਆ ਵੀ ਜਾ ਰਿਹਾ ਹੈ, ਉਹਨਾਂ ਨੂੰ ਪੜ੍ਹਾਇਆ ਵੀ ਜਾ ਰਿਹਾ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਵੀ ਕਰਨ ਦੀ ਪੂਰੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਕਹਿੰਦੇ ਲੋਕ ਤਾਂ ਹਮੇਸ਼ਾ ਹੀ ਗੱਲਾਂ ਕਰਦੇ ਨੇ ਤੇ ਉਹ ਚੀਜ਼ਾਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਚੱਲਦੀਆਂ ਹੀ ਰਹਿਣੀਆਂ ਨੇ, ਪਰ ਜ਼ਿੰਦਗੀ ਦੇ ਵਿੱਚ ਇੱਕ ਹੀ ਚੀਜ਼ ਆ, ਉਹ ਇਹ ਕਿ ਹਾਰ ਨਹੀਂ ਮੰਨਣੀ। ਸੋ ਇਹਨਾਂ ਸਭ ਦੀ ਕਹਾਣੀ ਮੈਨੂੰ ਲੱਗਦਾ ਹੈ ਕਿ ਤੁਹਾਡੀ ਸਭ ਦੀ ਜਿਹੜੀ ਜਰਨੀ ਹੈ ਲੋਕਾਂ ਨੂੰ ਬਹੁਤ ਇਨਸਪਾਇਰ ਕਰੇਗੀ। ਹੁਣ ਮੈਨੂੰ ਯਾਨੀ ਖੁਸ਼ੀ ਸਰਾਂ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ PTC Punjabi. ਸਤਿ ਸ਼੍ਰੀ ਅਕਾਲ।